The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਤੇਈ ਸਤੰਬਰ ਵੀਹ ਸੌ ਪੱਚੀ ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਭਾਦੋਂ ਸੌਰੀ ਅੱਸੂ ਮਹੀਨੇ ਦੀ ਅੱਠ ਤਰੀਕ ਹੈ ਜੀ। ਸੈਮੀਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਨੇ ਜੀ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਵਿੱਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਕੋਕਿਟਲਮ ਅਤੇ ਵੈਨਕੂਵਰ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬੀਸੀ ਕੰਜ਼ਰਵੇਟਿਵ ਪਾਰਟੀ ਦੀ, ਅੱਜ ਦੇ ਵਿੱਚ ਲੀਡਰਸ਼ਿਪ ਨੂੰ ਲੈ ਕੇ ਕਾਫੀ ਰੌਲਾ ਸੀਗਾ, ਮਸਲਾ ਕਿੱਥੇ ਕੁ ਤੱਕ ਪਹੁੰਚਿਆ ਉਹਦਾ ਆਪਾਂ ਚਰਚਾ ਕਰਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਟਰੰਪ ਵੱਲੋਂ ਜਿਹੜਾ ਭਾਸ਼ਣ ਅੱਜ ਯੂਐਨ ਦੀ ਜਨਰਲ ਅਸੈਂਬਲੀ ਦੇ ਵਿੱਚ ਦਿੱਤਾ ਗਿਆ, ਉਹਦੇ ਵਿੱਚ ਕਾਫੀ ਜਿਹੜੀਆਂ ਝਾੜਾਂ ਉਹਨਾਂ ਨੇ ਯੂਰਪ ਨੂੰ ਪਾਈਆਂ, ਚੀਨ ਅਤੇ ਭਾਰਤ ਦਾ ਵੀ ਉਹਦੇ ਵਿੱਚ ਜ਼ਿਕਰ ਹੋਇਆ, ਈਵਨ ਯੂਐਨ ਨੂੰ ਵੀ ਰਗੜੇ ਲਾਏ ਗਏ ਆ। ਤੇ ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਕਮਲਾ ਹੈਰਿਸ, ਜੋ ਕਿ ਟਰੰਪ ਕੋਲੋਂ ਚੋਣ ਹਾਰ ਗਈ ਸੀਗੀ, ਉਹਨੇ ਇੱਕ ਆਪਣੀ ਵੱਡੀ ਗਲਤੀ ਜਿਹੜੀ ਆ ਮੰਨੀ ਆ। ਸੋ ਕੀ ਹੈ ਉਹ ਗਲਤੀ, ਇਹਦੇ ਬਾਰੇ ਤੁਹਾਨੂੰ ਦੱਸਾਂਗੇ ਤੇ ਗੱਲਬਾਤ ਹੋਊਗੀ ਡੇਰਾ ਬਿਆਸ ਦੇ ਮੁਖੀ ਦੀ ਮਜੀਠੀਏ ਨਾਲ ਮਿਲਣੀ ਦੀ, ਬਨਾਮ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਮਾਤਾ ਜੀ ਦੀ ਮਿਲਣੀ ਦੀ। ਅਖੀਰ 'ਚ ਗੱਲਬਾਤ ਕਰਾਂਗੇ ਹੜ੍ਹਾਂ ਨਾਲ ਹੋਈ ਤਬਾਹੀ ਤੋਂ ਬਾਅਦ ਜੋ ਰੇਤਾ ਖੇਤਾਂ ਵਿੱਚ ਵਿਛਿਆ ਹੋਇਆ, ਮਿੱਟੀ ਹੈ ਇੱਕ ਤਰ੍ਹਾਂ ਦੀ, ਸੋ ਉਹਦੇ ਵਾਸਤੇ ਕੀ ਕੀਤਾ ਜਾ ਰਿਹਾ। ਤੇ ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸੂਬੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਤੋਂ, ਜਿਨ੍ਹਾਂ ਦੀ ਵਿਰੋਧੀ ਪਾਰਟੀ ਬੀਸੀ ਕੰਜ਼ਰਵੇਟਿਵ ਪਾਰਟੀ ਵਿਚਾਲੇ ਆਪਸੀ ਜੰਗ ਲੱਗੀ ਹੋਈ ਹੈ, ਪਰ ਲੀਡਰ ਦੀ ਕੁਰਸੀ ਜਿਹੜੀ ਆ ਬਚ ਗਈ ਹੈ। ਜੌਨ ਰਸਟਡ ਦੀ ਕੁਰਸੀ ਨੂੰ ਚੈਲੰਜ ਹੋ ਗਿਆ ਸੀਗਾ ਵਿੱਚੋਂ ਹੀ ਵਿਧਾਇਕਾਂ ਵੱਲੋਂ ਕਿ ਜਿਹੜੀ ਲੀਡਰਸ਼ਿਪ ਰੇਸ ਹੋਈ ਆ ਚੋਣਾਂ ਤੋਂ ਪਹਿਲਾਂ, ਉਹਦੇ ਵਿੱਚ ਕਾਫੀ ਘਪਲੇਬਾਜ਼ੀ ਹੋਈ ਆ। ਇਹ ਕਿਹਾ ਗਿਆ ਸੀਗਾ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ, ਅਨੈਤਿਕ ਤਰੀਕੇ ਦੇ ਨਾਲ ਮੈਂਬਰਸ਼ਿਪ ਭਰਤੀ ਕੀਤੀ ਗਈ ਆ ਤੇ ਉਹਦੇ ਰਾਹੀਂ ਹੀ ਜੌਨ ਰਸਟਡ ਲੀਡਰ ਬਣੇ ਆ। ਸੋ ਮੁੱਖ ਤੌਰ ਦੇ ਉੱਤੇ ਸਰੀ ਲੈ ਕਲੋਵਰਡੇਲ ਹਲਕੇ ਤੋਂ ਐਮਐਲਏ ਐਲਨੋਰ ਸਟਰਕੋ, ਜਿਹੜੇ ਕਿ ਪਹਿਲਾਂ ਆਰਸੀਐਮਪੀ ਦੇ ਅਧਿਕਾਰੀ ਰਹੇ ਆ, ਉਹਨਾਂ ਵੱਲੋਂ ਇਹ ਮੁਹਿੰਮ ਦੇ ਵਿੱਚ ਤੇ ਬਾਹਰ ਭੂਮਿਕਾ ਨਿਭਾਈ ਜਾ ਰਹੀ ਸੀਗੀ, ਜਿਸ ਕਰਕੇ ਹੁਣ ਬਗਾਵਤ ਠੱਲਣ ਤੋਂ ਬਾਅਦ ਆਗੂ ਜੌਨ ਰਸਟਡ ਨੇ ਐਲਨੋਰ ਸਟਰਕੋ ਤੋਂ ਕੁਰਸੀ ਖੋਹ ਲਈ ਹੈ। ਕੌਕਸ ਦੇ ਵਿੱਚੋਂ ਉਹਨਾਂ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ ਆ। ਸੋ ਪਹਿਲਾਂ ਤਾਂ ਜਿਹੜਾ ਸੀ ਇਹ ਕਿ ਜੌਨ ਰਸਟਡ ਉਹਨਾਂ ਦੇ ਉੱਤੇ ਖਤਰੇ ਦੇ ਬੱਦਲ ਮੰਡਰਾ ਰਹੇ ਸੀਗੇ, ਉਹਨਾਂ ਦੀ ਜਿਹੜੀ ਆ ਲੀਡਰਸ਼ਿਪ ਰੇਸ ਦਾ ਰਿਵਿਊ ਹੋਇਆ, ਬਕਾਇਦਾ ਓਕਨਾਗਨ ਦੇ ਵਿੱਚ ਵੋਟਿੰਗ ਹੋਈ ਆ, ਉਸ ਤੋਂ ਬਾਅਦ ਉਹਨਾਂ ਦੀ ਕੁਰਸੀ ਬਚ ਗਈ ਹੈ ਵੀ ਸਾਰਾ ਕੁਝ ਸਹੀ ਤਰੀਕੇ ਦੇ ਨਾਲ ਹੋਇਆ। ਪਰ ਉਹਨਾਂ ਨੇ ਆਉਂਦਿਆਂ ਹੀ ਇੱਕ ਵੱਡੀ ਜਿਹੜੀ ਆਗੂ ਆ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਐਲਨੋਰ ਸਟਰਕੋ, ਉਹਨਾਂ ਨੂੰ ਕੌਕਸ ਦੇ ਵਿੱਚੋਂ ਚੱਲਦਾ ਕਰ ਦਿੱਤਾ। ਸੋ ਇਹਦੇ ਉੱਤੇ ਟਿੱਪਣੀਆਂ ਕਰਦੇ ਆ ਐਲਨੋਰ ਸਟਰਕੋ, ਜਿਹੜੇ ਕਿ ਇੱਕ ਸਾਬਕਾ ਪੁਲਿਸ ਅਧਿਕਾਰੀ ਆ, ਆਰਸੀਐਮਪੀ ਦੇ ਨਾਲ ਕੰਮ ਕੀਤਾ ਉਹਨਾਂ ਨੇ, ਸਰੀ ਦੇ ਵਿੱਚ ਬੁਲਾਰੇ ਵੀ ਰਹੇ ਉਹਨਾਂ ਦੇ। ਉਹ ਕਹਿੰਦੇ ਬਹੁਤ ਗੁੱਸੇ ਵਾਲੀ ਗੱਲ ਆ, ਬਹੁਤ ਮੈਨੂੰ ਫਰਸਟ੍ਰੇਸ਼ਨ ਇਸ ਗੱਲ ਤੇ ਹੋ ਰਹੀ ਆ ਕਿ ਜੌਨ ਰਸਟਡ ਨੇ ਮੈਨੂੰ ਜਿਹੜਾ ਨੌਕਰੀਓਂ ਬਾਹਰ ਕੱਢਿਆ because ਕਿਉਂਕਿ ਉਹ ਗੱਲ ਨਹੀਂ ਕਰਨਾ ਚਾਹੁੰਦਾ, ਉਹ ਡਿਸਕਸ ਨਹੀਂ ਕਰਨਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਧਾਂਦਲੀਆਂ ਹੋਈਆਂ ਆ, ਘਪਲੇਬਾਜ਼ੀਆਂ ਹੋਈਆਂ ਆ ਤੇ ਮੂੰਹ ਬੰਦ ਕਰਵਾਏ ਜਾ ਰਹੇ ਆ। ਉਹ ਕਹਿੰਦੇ ਵੀ ਜਿਹੜੀ ਫੇਕ ਮੈਂਬਰਸ਼ਿਪ ਸਾਈਨ ਹੋਈਆਂ ਆ, ਇਹ ਇੱਕ ਬਹੁਤ ਵੱਡਾ ਮਸਲਾ ਆ, ਪਰ ਇਹਦੇ ਉੱਤੇ ਗੱਲਬਾਤ ਨਹੀਂ ਕੀਤੀ ਜਾ ਰਹੀ। ਉਹ ਕਹਿੰਦੇ ਵੀ ਜਿਹੜੇ ਜੌਨ ਰਸਟਡ ਆ, ਉਹਨਾਂ ਬਾਰੇ ਮੈਂ ਇਹ ਸੋਚਦੀ ਹਾਂ ਕਿ ਇੱਕ ਗੈਰ ਇਮਾਨਦਾਰ ਲੀਡਰ ਨੇ ਜੀ ਤੇ ਮੁੱਢ ਤੋਂ ਹੀ ਇਹੋ ਜਿਹੇ ਨੇ, ਤੇ ਇਸ ਕਰਕੇ ਉਹ ਕਹਿੰਦੇ ਵੀ ਉਹਨਾਂ ਨੇ ਬਾਕੀਆਂ ਨੂੰ ਵੀ ਹਨੇਰੇ ਦੇ ਵਿੱਚ ਰੱਖਿਆ ਆ। ਚਾਹੀਦਾ ਤਾਂ ਇਹ ਸੀ ਕਿ ਨੈਤਿਕਤਾ ਦਾ ਪੱਲਾ ਫੜਦਿਆਂ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ, ਪਰ ਉਹਨਾਂ ਨੇ ਆਪਣੀ ਕੁਰਸੀ ਬਚਾਉਣ ਦੇ ਵਾਸਤੇ ਹੇਰ ਫੇਰ ਕਰਕੇ ਮੁੜ ਕੇ ਫਿਰ ਕੁਰਸੀ ਹਥਿਆ ਲਈ ਹੈ ਜੀ। ਸੋ ਐਲਨੋਰ ਸਟਰਕੋ ਜਿਹੜੇ ਕਿ ਬੀਸੀ ਯੂਨਾਈਟਿਡ ਪਾਰਟੀ ਦੇ ਵਿੱਚ ਹੁੰਦੇ ਸੀਗੇ, ਉਸ ਤੋਂ ਪਹਿਲਾਂ ਲਿਬਰਲ ਪਾਰਟੀ 'ਚ ਹੁੰਦੇ ਸੀਗੇ। ਸੋ ਉਸ ਤੋਂ ਬਾਅਦ ਕੀ ਹੋਇਆ ਕਿ ਚੋਣਾਂ ਦੇ ਲਾਗੇ ਜਾ ਕੇ ਬੀਸੀ ਯੂਨਾਈਟਿਡ ਪਾਰਟੀ ਬਿਲਕੁਲ ਹੀ ਖੇਰੂ ਖੇਰੂ ਹੋ ਗਈ ਸੀਗੀ। ਲੀਡਰ ਕੈਵਨ ਫਾਲਕਨ ਜਿਹੜੇ ਆ, ਉਹਨਾਂ ਨੇ ਨਾਂ ਬਦਲਿਆ ਸੀ ਲਿਬਰਲ ਪਾਰਟੀ ਦਾ ਬੀਸੀ ਯੂਨਾਈਟਿਡ ਪਾਰਟੀ ਰੱਖ ਕੇ, ਪਰ ਉਹ ਸਕੀਮ ਸਿਰੇ ਨਾ ਲੱਗੀ। ਤੇ ਫਿਰ ਦਿਨ ਉਹ ਆ ਗਏ ਕਿ ਕੰਜ਼ਰਵੇਟਿਵ ਪਾਰਟੀ ਜਿਹੜੀ ਬੀਸੀ ਦੀ ਚੜ੍ਹਾਈ ਬੜੀ ਹੋ ਗਈ। ਹੋ ਇਸ ਕਰਕੇ ਸੀਗੀ ਕਿ ਕੇਂਦਰੀ ਲੈਵਲ ਦੇ ਉੱਤੇ ਕੰਜ਼ਰਵੇਟਿਵ ਪਾਰਟੀ ਦੀ ਵੇਵ ਬਣੀ ਹੋਈ ਸੀਗੀ। ਇਸ ਪਾਰਟੀ ਦਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਨਾਂ ਦੀ ਸਾਂਝ ਸੀਗੀ ਇੱਕ। ਸੋ ਨਾਂ ਦੇ ਭੁਲੇਖੇ ਕਰਕੇ ਇਹਨਾਂ ਦੇ ਮਗਰ ਵੀ ਪਪੂਲੈਰਿਟੀ ਬਹੁਤ ਹੋ ਗਈ ਤੇ ਸਿੱਟਾ ਇਹ ਨਿਕਲਿਆ ਕਿ ਬੀਸੀ ਯੂਨਾਈਟਿਡ ਪਾਰਟੀ ਖਤਮ ਹੋ ਗਈ। ਉਹਨਾਂ ਨੇ ਇਹਨਾਂ ਦੇ ਨਾਲ ਰਲੇਵਾਂ ਕਰ ਲਿਆ, ਐਲਨੋਰ ਸਟਰਕੋ ਵੀ ਇੱਧਰ ਆ ਗਈ। ਇਹ ਗੱਲ ਵੱਖਰੀ ਹੈ ਕਿ ਕੁਝ ਹੀ ਸੀਟਾਂ ਦੇ ਫਰਕ ਦੇ ਨਾਲ ਸਰਕਾਰ ਬਣਾਉਂਦੇ ਬਣਾਉਂਦੇ ਰਹਿ ਗਏ। ਸੋ ਜੇਕਰ ਤਾਂ ਸਰਕਾਰ ਬਣ ਜਾਂਦੀ ਫਿਰ ਗੱਲਾਂ ਹੋਰ ਹੋਣੀਆਂ ਸੀਗੀਆਂ। ਸੋ ਸਰਕਾਰ ਨਹੀਂ ਬਣੀ, ਸੋ ਕਸੂਰ ਇੱਧਰ ਉੱਧਰ ਨਿਕਲਣ ਲੱਗੇ, ਜਿੱਥੋਂ ਤੱਕ ਗੱਲ ਜਾ ਕੇ ਫਿਰ ਇਹ ਲੀਡਰਸ਼ਿਪ ਦੇ ਉੱਤੇ ਸਵਾਲ ਜਿਹੜੇ ਆ ਉੱਠਣ ਲੱਗੇ ਆ। ਸੋ ਪੁਰਾਣੇ ਰਾਜਿਆਂ ਵਾਲਾ ਹੀ ਕੰਮ ਹੈ ਜੀ। ਸੋ ਜੇਕਰ ਰਾਜੇ ਦੇ ਖਿਲਾਫ ਕੋਈ ਮੰਤਰੀ ਵਜ਼ੀਰ ਬਗਾਵਤ ਕਰ ਦਿੰਦੇ ਸੀਗੇ, ਜੇ ਤਾਂ ਬਗਾਵਤ ਸਿਰੇ ਲੱਗ ਜਾਂਦੀ ਸੀਗੀ ਤਾਂ ਕੁਰਸੀ ਉਹਨਾਂ ਕੋਲੇ ਚੱਲ ਜਾਂਦੀ ਸੀਗੀ, ਤੇ ਜੇਕਰ ਬਗਾਵਤ ਫੇਲ ਹੋ ਜਾਂਦੀ ਸੀ ਤਾਂ ਰਾਜਾ ਫਿਰ ਬਾਗੀਆਂ ਦੇ, ਬਗਾਵਤ ਕਰਨ ਵਾਲਿਆਂ ਦੇ ਸਿਰ ਕਲਮ ਕਰਵਾ ਦਿੰਦਾ ਸੀਗਾ। ਸੋ ਅੱਜ ਕੱਲ੍ਹ ਕੀ ਆ ਵੀ ਸਿਰ ਕਲਮ ਨਹੀਂ ਕੀਤੇ ਜਾਂਦੇ, ਪਰ ਲੀਡਰ ਜਿਹੜੇ ਆ ਉਹਦੇ ਖੰਭ ਝਾੜ ਦਿੰਦੇ ਆ, ਮਤਲਬ ਕਿ ਕੁਰਸੀ ਖੋਹ ਲਈ ਜਾਂਦੀ ਆ। ਸੋ ਜੌਨ ਰਸਟਡ ਨੇ ਬਾਗੀ ਐਲਨੋਰ ਸਟਰਕੋ ਤੋਂ ਕੌਕਸ ਦੀ ਜਿਹੜੀ ਚੇਅਰ ਆ ਖੋਹ ਲਈ ਆ, ਪਰ ਉਹ ਆਜ਼ਾਦ ਤੌਰ ਦੇ ਉੱਤੇ ਉਹ ਕਹਿੰਦੇ ਵੀ ਐਮ ਐਲ ਏ ਮੈਂ ਬਣੀ ਰਹੂੰਗੀ ਅਤੇ ਆਪਣੀ ਰਾਈਡਿੰਗ ਦੇ ਲੋਕ ਜਿਹੜੇ ਨੇ ਸਰੀ ਕਲੋਵਰਡੇਲ ਦੇ, ਉਹਨਾਂ ਦੀ ਨੁਮਾਇੰਦਗੀ ਕਰਦੀ ਰਹਾਂਗੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟਰੰਪ ਦੇ ਉਸ ਬਿਆਨ ਦੀ ਜਿਹੜਾ ਕਿ ਅੱਜ ਉਹਨਾਂ ਨੇ ਸੰਯੁਕਤ ਰਾਸ਼ਟਰ ਯਾਨੀ ਕਿ ਯੂਨਾਈਟਿਡ ਨੇਸ਼ਨਸ ਦੀ ਜਨਰਲ ਅਸੈਂਬਲੀ ਦੇ ਵਿੱਚ ਦਿੱਤਾ। ਇਹਦੇ ਵਿੱਚ ਉਹ ਬਹੁਤ ਜਿੱਦਾਂ ਗੱਲਾਂ ਕਰ ਗਏ। ਸੋ ਇਹ ਕਹਿ ਲਈਏ ਕਿ ਯੂਐਨ ਦੇ ਸਟੇਜ ਦੇ ਉੱਤੇ ਖੜ੍ਹ ਕੇ ਉਹਨਾਂ ਨੇ ਯੂਐਨ ਦੇ ਹੀ ਰਗੜੇ ਲਾਏ, ਯੂਰਪ ਨੂੰ ਬਹੁਤ ਕੁਝ ਸੁਣਾਇਆ, ਗਾਜ਼ਾ ਮਸਲੇ ਦੇ ਉੱਤੇ ਵੀ ਬੋਲੇ ਆ, ਚੀਨ ਭਾਰਤ ਦਾ ਵੀ ਜ਼ਿਕਰ ਕੀਤਾ ਆ, ਪਰ ਮੁੱਖ ਤੌਰ ਦੇ ਉੱਤੇ ਜੋ ਗੱਲਾਂ ਹੋਈਆਂ ਉਹ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਛੇ ਸਾਲ ਬਾਅਦ ਪਹਿਲੀ ਵਾਰੀ ਸੰਯੁਕਤ ਰਾਸ਼ਟਰ ਦੀ ਜਨਰਲ ਅਸੈਂਬਲੀ ਹਾਲ ਦੇ ਮੰਚ ਤੇ ਟਰੰਪ ਨੂੰ ਪਹੁੰਚਣ ਦਾ ਮੌਕਾ ਮਿਲਿਆ ਤੇ ਉਹਨੇ ਚੜ੍ਹਦਿਆਂ ਹੀ ਯੂਐਨ ਦੇ ਉੱਤੇ ਹੀ ਹੱਲਾ ਬੋਲ ਦਿੱਤਾ। ਉਹ ਕਹਿੰਦੇ ਵੀ ਜਿਹੜਾ ਯੂਐਨ ਆ, ਸੰਯੁਕਤ ਰਾਸ਼ਟਰ ਜਿਹਨੂੰ ਆਪਾਂ ਕਹਿੰਦੇ ਆ, ਇਹ ਇੱਕ ਬੇਅਸਰ ਤੇ ਭ੍ਰਿਸ਼ਟ ਸੰਸਥਾ ਆ, ਇੱਕ ਸੰਸਾਰ ਪੱਧਰ ਦੀ ਇੱਕ ਅਜਿਹੀ ਤਾਕਤ ਆ ਜਿਹੜੀ ਕਿ ਸਹੀ ਤਰੀਕੇ ਦੇ ਨਾਲ ਮੁਲਕਾਂ ਦੀ ਅਗਵਾਈ ਨਹੀਂ ਕਰ ਰਹੀ ਜੀ। ਅੱਸੀਵੀਂ ਵਰ੍ਹੇ ਦੀ ਸਥਾਪਨਾ ਚੱਲ ਰਹੀ ਹੈ ਇਸ ਵੇਲੇ ਸੰਯੁਕਤ ਰਾਸ਼ਟਰ ਦੀ। ਉਹ ਕਹਿੰਦੇ ਵੀ ਮੈਂ ਇਸ ਮੌਕੇ ਸਾਰਿਆਂ ਮੁਲਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣੀਆਂ ਸਰਹੱਦਾਂ ਬੰਦ ਕਰ ਲਓ, ਬਾਹਰੋਂ ਇਮੀਗ੍ਰੇਸ਼ਨ ਜਿਹੜੀ ਹੋ ਰਹੀ ਆ ਉਹਨੂੰ ਜਿਹੜਾ ਆ ਉਹ ਰੋਕੋ, ਜਿਹੜੇ ਗਲਤ ਵਿਦੇਸ਼ੀ ਆ ਉਹਨਾਂ ਨੂੰ ਬਾਹਰ ਕੱਢੋ। ਤੇ ਇਹ ਜਿਹੜੀ ਯੂ ਐਨ ਹੈ ਇਹਨੇ ਗਲੋਬਲ ਮਾਈਗ੍ਰੇਸ਼ਨ ਏਜੰਡਾ ਚਲਾਇਆ ਆ, ਜਿਹਦੇ ਅਧੀਨ ਇਹਨੇ ਕਈ ਮੁਲਕਾਂ ਦੀ ਵਸੋਂ ਇੱਧਰ ਉੱਧਰ ਕਰ ਦਿੱਤੀ ਆ, ਉਹਦਾ ਬਹੁਤ ਸਾਰੇ ਮੁਲਕਾਂ ਨੂੰ ਨੁਕਸਾਨ ਹੋਇਆ ਆ। ਇਸ ਕਰਕੇ ਮੈਂ ਕਹਿ ਰਿਹਾ ਮੁਲਕਾਂ ਦੇ ਆਗੂਆਂ ਨੂੰ ਕਿ ਤੁਹਾਡੇ ਦੇਸ਼ਾਂ 'ਤੇ ਜੋ ਇਮੀਗ੍ਰੇਸ਼ਨ ਦਾ ਹਮਲਾ ਹੋ ਰਿਹਾ, ਬਾਹਰੋਂ ਲੋਕ ਆ ਕੇ ਰਹਿ ਰਹੇ ਆ, ਇਹਦੀ ਫੰਡਿੰਗ ਜਿਹੜੀ ਆ ਯੂ ਐਨ ਕਰ ਰਹੀ ਆ।
ਇਸ ਵਾਸਤੇ ਇਹ ਤੋਂ ਪਰੇ ਹੋ ਜਾਓ ਜੀ। ਸੋ ਟਰੰਪ ਨੇ ਕਿਹਾ ਕਿ ਜਿਹੜੀਆਂ ਖੁੱਲ੍ਹੀਆਂ ਸਰਹੱਦਾਂ ਰੱਖੀਆਂ ਗਈਆਂ ਸੀਗੀਆਂ, ਇਮੀਗ੍ਰੇਸ਼ਨ ਨੂੰ ਜੀ ਆਇਆਂ ਕਿਹਾ ਜਾ ਰਿਹਾ ਸੀਗਾ, ਇਹ ਇੱਕ ਤਜਰਬਾ ਬੁਰੀ ਤਰ੍ਹਾਂ ਸਫਲ ਰਿਹਾ ਆ। ਇਹਦੇ ਨਾਲ ਮੁਲਕਾਂ ਦਾ ਨੁਕਸਾਨ ਹੋ ਰਿਹਾ ਆ। ਇਸੇ ਕਰਕੇ ਲੋਕ ਕਹਿ ਰਹੇ ਆ ਕਿ ਸਾਨੂੰ ਕੰਮ ਨਹੀਂ ਮਿਲ ਰਹੇ, ਲੋਕ ਇਤਰਾਜ਼ ਕਰ ਰਹੇ ਆ। ਇਹ ਹੁਣ ਆਪਾਂ ਨੂੰ ਖਤਮ ਕਰਨਾ ਪੈਣਾ ਆ, ਕਿਉਂਕਿ ਤੁਹਾਡੇ ਦੇਸ਼ ਨਰਕ ਵੱਲ ਜਾ ਰਹੇ ਆ। ਸੋ ਇਮੀਗ੍ਰੇਸ਼ਨ ਦੇ ਉਲਟ ਖੁੱਲ੍ਹ ਕੇ ਬੋਲਦਿਆਂ ਟਰੰਪ ਨੇ ਕਿਹਾ, ਖਾਸ ਕਰਕੇ ਯੂਰਪੀ ਆਗੂਆਂ ਨੂੰ ਸੰਬੋਧਨ ਕਰਦਿਆਂ ਉਹ ਕਹਿੰਦੇ ਵੀ ਯੂਰਪ ਵਾਲੇ ਆਗੂਆਂ ਨੇ ਤਾਂ ਆਪਣੀ ਵਿਰਾਸਤ ਹੀ ਬਰਬਾਦ ਕਰ ਲਈ ਆ। ਯੂਰਪ ਨੂੰ ਕਹਿੰਦੇ ਮੈਂ ਪਿਆਰ ਕਰਦਾ ਆ, ਯੂਰਪ ਨੂੰ ਮੈਂ ਬਹੁਤ ਪਸੰਦ ਕਰਦਾ ਆ। ਯੂਰਪ ਦੇ ਵਿੱਚ ਜੋ ਵਿਰਸਾ ਸੀ, ਜੋ ਵਿਰਾਸਤ ਸੀ, ਉਹ ਇਹਨਾਂ ਨੇ ਅੰਨੀ ਇਮੀਗ੍ਰੇਸ਼ਨ ਸੱਦ ਸੱਦ ਕੇ ਖਤਮ ਕਰ ਲਈ ਆ ਤੇ ਇਸ ਕਰਕੇ ਯੂਰਪ ਹੁਣ ਨਰਕ ਬਣ ਚੁੱਕਾ ਆ। ਤੇ ਉਹਨਾਂ ਨੇ ਕਿਹਾ ਕਿ ਮੈਂ ਯੂਰਪੀ ਨੇਤਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਇਮੀਗ੍ਰੇਸ਼ਨ ਦੇਣੀ ਆ ਤਾਂ ਆਪਣੇ ਖੂਨ ਅਤੇ ਆਪਣੀ ਮਿੱਟੀ ਵਾਲੇ ਲੋਕਾਂ ਨੂੰ ਇਮੀਗ੍ਰੇਸ਼ਨ ਦਿਓ, ਮਤਲਬ ਕਿ ਜਿਹੜੇ ਫਰੰਗੀ ਲੋਕ ਨੇ ਉਹਨਾਂ ਨੂੰ ਹੀ ਇਮੀਗ੍ਰੇਸ਼ਨ ਦਿੱਤੀ ਜਾਵੇ। ਸੋ ਮਤਲਬ ਕਿ ਜਿਹੜੇ ਯੂਰਪ ਦੇ ਵਿੱਚ ਕਈ ਗਰੀਬ ਮੁਲਕ ਨੇ, ਰੰਗ ਦੇ ਗੋਰੇ ਨੇ, ਵਾਲਾਂ ਦੇ ਕੱਕੇ ਨੇ, ਵੀ ਉਹਨਾਂ ਨੂੰ ਇਮੀਗ੍ਰੇਸ਼ਨ ਉੱਥੇ ਦਿੱਤੀ ਜਾਵੇ। ਜਿਹੜੀ ਆ ਭਾਂਤ ਭਾਂਤ ਦੀ ਲੱਕੜੀ ਕਾਲੀ ਪੀਲੀ ਇਕੱਠੀ ਕੀਤੀ ਹੋਈ ਹੈ ਸਾਡੇ ਵਰਗੀ, ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਸੋ ਕੁੱਲ ਮਿਲਾ ਕੇ ਟਰੰਪ ਦੇ ਜੋ ਦਿਲ ਵਿੱਚ ਸੀ ਉਹਨਾਂ ਨੇ ਉਹ ਗੱਲਾਂ ਕੀਤੀਆਂ। ਸੋ ਇਹ ਹੁਣ ਗੱਲ ਪੱਥਰ 'ਤੇ ਲਿਖੀ ਹੋਈ ਸਮਝ ਲੈਣੀ ਚਾਹੀਦੀ ਹੈ ਕਿ ਗਾਹਾਂ ਦਿਨ ਕਿੱਦਾਂ ਦੇ ਆਉਣ ਵਾਲੇ ਆ। ਸੋ ਹੱਲੇ ਲੋਕਾਂ ਨੂੰ ਸ਼ਾਇਦ ਇਹ ਲੱਗਦਾ ਵੀ ਦੇਖੋ ਜੀ ਹੁਣ ਕੱਚਿਆਂ ਦੇ ਉੱਤੇ ਸਖਤੀ ਹੋਣੀ ਆ, ਪਰ ਜਿਸ ਹਿਸਾਬ ਦੀਆਂ ਗੱਲਾਂ ਹੋ ਰਹੀਆਂ ਆ, ਗਾਹਾਂ ਬਚਣੇ ਪੱਕੇ ਵੀ ਹੈ ਨਹੀਂ ਗੇ, ਕਿਉਂਕਿ ਕੁੱਲ ਮਿਲਾ ਕੇ ਮੈਂ ਅੱਗੇ ਵੀ ਇਹ ਗੱਲ ਕਹੀ ਆ, ਜਿਹੜੀ ਗੋਰੀ ਕੌਮ ਆ ਇਹਨਾਂ ਨੂੰ ਅਹਿਸਾਸ ਹੋ ਚੁੱਕਾ ਆ ਕਿ ਅਸੀਂ ਘੱਟ ਗਿਣਤੀ 'ਚ ਜਾ ਰਹੇ ਆ, ਸਾਡੇ ਗਾਹਾਂ ਬੱਚੇ ਜਿਹੜੇ ਆ ਬੱਚੇ ਨਹੀਂ ਪੈਦਾ ਕਰ ਰਹੇ, ਇਮੀਗ੍ਰੈਂਟ ਆ ਕੇ ਸਾਡੀਆਂ ਨੌਕਰੀਆਂ ਹੀ ਨਹੀਂ ਸਾਡੇ ਸ਼ਹਿਰ ਖੋਹ ਰਹੇ ਆ, ਇਹਨਾਂ ਦੀ ਇੱਥੇ ਆਬਾਦੀ ਵੱਧ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੋਰੇ ਲੋਕ ਘੱਟ ਗਿਣਤੀ 'ਚ ਰਹਿ ਜਾਣਗੇ। ਇਸ ਕਰਕੇ ਹੁਣੇ ਬਚਣ ਦਾ ਵੇਲਾ ਆ। ਸੋ ਇਸੇ ਕਰਕੇ ਰੋਬੋਟਸ, ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਹੋਰ ਤਕਨੀਕਾਂ ਹੋਂਦ ਵਿੱਚ ਆ ਰਹੀਆਂ ਤਾਂ ਕਿ ਬਾਹਰੋਂ ਇਮੀਗ੍ਰੇਸ਼ਨ ਦੀ ਲੋੜ ਘੱਟ ਪਵੇ। ਸੋ ਕੁੱਲ ਮਿਲਾ ਕੇ ਮੂਹਰੇ ਜਿਹੜਾ ਹਾਲ ਆ ਕੋਈ ਬਹੁਤਾ ਵਧੀਆ ਨਹੀਂ ਆ। ਸੋ ਆਪਣੇ ਭਾਸ਼ਣ ਦੇ ਵਿੱਚ ਟਰੰਪ ਨੇ ਜੋ ਮੈਂ ਕਹਿੰਦਾ ਆ ਉਹਦਾ ਇਹਦਾ ਖਾਕਾ ਸਿਰਜ ਦਿੱਤਾ ਆ ਕਿ ਉਹ ਕੀ ਸੋਚਦੇ ਆ। ਸੋ ਇਹਦੇ ਵਾਸਤੇ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਿਹੜਾ ਇਹ ਲਿਬਰਲ ਆਰਡਰ ਸੀਗਾ ਦੁਨੀਆ ਦੇ ਵਿੱਚ ਚੱਲ ਰਿਹਾ ਵੀ ਹੱਦਾਂ ਖੋਲ੍ਹ ਦਿਓ, ਇੱਕ ਦੂਜੇ ਮੁਲਕਾਂ ਵਿੱਚ ਜਾਓ, ਰਲ ਕੇ ਕੰਮ ਕਰੋ, ਵਰਕ ਪਰਮਿਟ ਦੇ ਦਿਓ, ਸਾਂਝੀਆਂ ਸੰਸਥਾਵਾਂ ਬਣਾ ਲਓ, ਯੂ ਐਨ ਬਣਾ ਲਈ, ਡਬਲਿਊ ਐਚ ਓ ਬਣਾ ਲਈ, I M F, World Bank, ਵੀ ਇਹ ਹੁਣ ਗੱਲਾਂ ਬੀਤੇ ਦੀਆਂ ਹੋ ਗਈਆਂ ਆ। ਮੂਹਰੇ ਇਹਨਾਂ ਮੁਲਕਾਂ ਨੇ ਆਪੋ ਆਪਣਾ ਸੋਚਣਾ ਆ, ਲੋਕਾਂ ਦਾ ਨਹੀਂ ਸੋਚਣਾ। Canada ਹਾਲੇ ਸੇਫ ਇਸ ਕਰਕੇ ਆ ਕਿਉਂਕਿ ਇੱਥੇ ਬਹੁਤੇ ਲੋਕ ਜਿਹੜੇ ਨੇ ਉਹ ਬਾਹਰੋਂ ਆਏ ਹੋਏ ਆ ਅਤੇ ਉਹਨਾਂ ਦੀ ਮੈਜੋਰਟੀ ਆ ਅਤੇ ਉਹ ਇੱਥੇ ਤੱਕ ਪਹੁੰਚ ਚੁੱਕੇ ਆ ਕਿ ਕਿਸੇ ਇਹੋ ਜਿਹੀ ਸਮੱਸਿਆ ਨੂੰ ਹੱਲ ਕਰ ਸਕਦੇ ਆ। ਪਰ ਅਮਰੀਕਾ, ਯੂਰਪ ਦੇ ਵਿੱਚ ਹਾਲੇ ਵੀ ਬਹੁਤ ਸਾਰੇ ਥਾਈਂ ਜਿਹੜਾ ਆ ਖਤਰਾ ਬਰਕਰਾਰ ਹੈਗਾ। ਸੋ ਟਰੰਪ ਨੇ ਕਿਹਾ ਕਿ ਜੇ ਤੁਸੀਂ ਉਹਨਾਂ ਲੋਕਾਂ ਨੂੰ ਨਹੀਂ ਰੋਕਦੇ ਜਿਹਨਾਂ ਨੂੰ ਤੁਸੀਂ ਪਹਿਲਾਂ ਕਦੇ ਦੇਖਿਆ ਨਹੀਂ ਸੀਗਾ ਕਿਤੇ, ਤੇ ਫਿਰ ਤੁਹਾਡੇ ਨਾਲ ਜਿਹੜੀ ਆ ਕੋਈ ਸਾਂਝ ਰੱਖਣ ਨਹੀਂ ਬਣਦੀ ਨਹੀਂ ਤੇ ਤੁਹਾਡੀ ਤੁਹਾਡਾ ਜਿਹੜਾ ਮੁਲਕ ਆ ਉਹਨੇ ਗਾਹਾਂ ਚੱਲ ਕੇ ਫੇਲ ਹੋ ਜਾਣਾ ਆ। ਜਿਵੇਂ ਯੂਰਪ ਨਰਕ ਬਣ ਗਿਆ ਆ, ਇੱਦਾਂ ਹੀ ਹੋਰ ਮੁਲਕ ਨਰਕ ਬਣ ਜਾਣੇ ਆ। ਸੋ ਉਹਨਾਂ ਨੇ ਮੁਸਲਮਾਨਾਂ ਦੇ ਖਿਲਾਫ ਵੀ ਸਿੱਧੇ ਤਰੀਕੇ ਦੇ ਨਾਲ ਕਈ ਟਿੱਪਣੀਆਂ ਕੀਤੀਆਂ। ਜਦੋਂ ਯੂਰਪ ਦਾ ਉਹ ਵਾਰ-ਵਾਰ ਵਰਣਨ ਕਰ ਰਹੇ ਸੀਗੇ ਤਾਂ ਉਹਨਾਂ ਦਾ ਇਸ਼ਾਰਾ ਮੁਸਲਿਮ ਇਮੀਗ੍ਰੇਸ਼ਨ ਵੱਲ ਹੀ ਸੀ।
ਜਿਹਦੇ ਖਿਲਾਫ ਫਰਾਂਸ, ਜਰਮਨ, ਇੰਗਲੈਂਡ ਦੇ ਵਿੱਚ ਆਲਰੇਡੀ ਮੁਜ਼ਾਹਰੇ ਚੱਲ ਰਹੇ ਆ, ਇੱਥੋਂ ਤੱਕ ਕਿ ਆਸਟ੍ਰੇਲੀਆ ਦੇ ਵਿੱਚ ਵੀ। ਟਰੰਪ ਨੇ ਕਿਹਾ ਕਿ ਆਪਣੇ ਅੱਠ ਮਹੀਨਿਆਂ ਦੇ ਰਾਜ ਦੇ ਦੌਰਾਨ ਉਹਨਾਂ ਨੇ ਸੱਤ ਯੁੱਧ ਰੋਕੇ ਆ, ਜਦੋਂ ਕਿ ਯੂਨਾਈਟਿਡ ਨੇਸ਼ਨਜ਼ ਨੇ ਸਿਰਫ ਤੇ ਸਿਰਫ ਫੋਕੀ ਬਿਆਨਬਾਜ਼ੀ ਕੀਤੀ ਆ। ਇੱਥੋਂ ਤੱਕ ਕਿ ਉਹਨਾਂ ਨੇ ਗ੍ਰੀਨ ਐਨਰਜੀ ਪ੍ਰੋਗਰਾਮਸ ਦੇ ਉੱਤੇ ਵੀ ਹਮਲਾ ਕੀਤਾ। ਉਹ ਕਹਿੰਦੇ ਵੀ ਸਾਡੇ ਮੁਲਕਾਂ ਦਾ ਪੈਸਾ ਲੈ ਕੇ ਯੂ ਐਨ ਨੇ ਦੂਜਿਆਂ ਮੁਲਕਾਂ ਨੂੰ ਦਿੱਤਾ ਜਿਹੜੇ ਹਾਲੇ ਗਰੀਬ ਆ, ਅਮੀਰ ਹੋ ਰਹੇ ਆ, ਵੀ ਤੁਸੀਂ ਜੀ ਇੱਥੇ ਆਪਣੀਆਂ ਇੰਡਸਟਰੀਆਂ ਲਾਵੋ। ਧੂੰਆਂ ਕਹਿੰਦੇ ਉਹ ਪੈਦਾ ਕਰ ਰਹੇ ਆ, ਗੰਦ ਹਵਾ ਦੇ ਵਿੱਚ ਉਹ ਪਾ ਰਹੇ ਆ, ਪੈਸਾ ਸਾਡਾ ਲੱਗ ਰਿਹਾ ਆ ਤੇ ਸਾਡੀਆਂ ਫੈਕਟਰੀਆਂ 'ਤੇ ਪਾਬੰਦੀਆਂ ਲੱਗ ਰਹੀਆਂ ਆ। ਸੋ ਇਸ ਕਰਕੇ ਵੀ ਇਹ ਤੋਂ ਵੱਡੀ ਠੱਗੀ ਕਹਿੰਦੇ ਕੋਈ ਹੋਰ ਨਹੀਂ ਆ। ਪੈਰਿਸ ਮੌਸਮੀ ਸਮਝੌਤੇ ਨੂੰ ਫਿਰ ਨਿਸ਼ਾਨਾ ਬਣਾਇਆ। ਕਹਿੰਦੇ ਵੀ ਜਿਹੜੇ ਮਾਹਰ ਕਹਿੰਦੇ ਸੀਗੇ ਕਿ ਵੀਹ ਸੌ ਪੱਚੀ ਤੱਕ ਦੁਨੀਆ ਇੰਨੀ ਗਰਮ ਹੋ ਜਾਣੀ ਆ ਕਿ ਰਹਿਣ ਦੇ ਯੋਗ ਨਹੀਂ ਰਹਿਣੀ, ਉਹ ਮਾਹਰ ਕਿੱਥੇ ਆ ਹੁਣ? ਵੀਹ ਸੌ ਪੱਚੀ ਤਾਂ ਅੱਧਾ ਲੰਘ ਚੁੱਕਾ ਆ ਤੇ ਆਪਾਂ ਬੜੇ ਸੋਹਣੇ ਜਿਉਂ ਰਹੇ ਆ। ਉਹ ਕਹਿੰਦੇ ਜਿਹੜੀ ਗਲੋਬਲ ਵਾਰਮਿੰਗ ਵਾਲੀ ਗੱਲ ਆ, ਇਹ ਵੀ ਸਿਰਾ ਢੋਂਗ ਆ, ਇਹ ਵੱਡਾ ਧੋਖਾ ਆ। ਉਹਨਾਂ ਨੇ ਇਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਧੋਖਾ ਜਿਹੜਾ ਗਰਦਾਨਿਆ ਆ ਤੇ ਕਿਹਾ ਆ ਕਿ ਇਹ ਗ੍ਰੀਨ ਏਜੰਡਾ ਦੇਸ਼ਾਂ ਨੂੰ ਬਰਬਾਦੀ ਦੇ ਕਿਨਾਰੇ ਦੇ ਉੱਤੇ ਲੈ ਗਿਆ ਆ। ਯੂਕਰੇਨ ਜੰਗ ਦੇ ਸੰਬੰਧ ਦੇ ਵਿੱਚ ਵੀ ਉਹਨਾਂ ਨੇ ਜਿਹੜੇ ਯੂਰਪੀ ਮੁਲਕ ਆ ਉਹਨਾਂ ਦੀ ਕਾਫੀ ਖੇਹ ਉਡਾਈ ਆ। ਉਹ ਕਹਿੰਦੇ ਵੀ ਇੱਕ ਪਾਸੇ ਚੀਨ ਅਤੇ ਭਾਰਤ ਜਿਹੜੇ ਆ ਉਹ ਤੇਲ ਖਰੀਦ ਕੇ ਰੂਸ ਨੂੰ ਫੰਡ ਕਰ ਰਹੇ ਆ, ਰੂਸ ਉਸ ਪੈਸੇ ਦੇ ਨਾਲ ਮਿਜ਼ਾਈਲਾਂ ਸੱਟ ਰਿਹਾ। ਪਰ ਮੈਨੂੰ ਇਹ ਸਮਝ ਨਹੀਂ ਲੱਗ ਰਹੀ ਕਿ ਯੂਰਪੀ ਮੁਲਕ ਜਿਹੜੇ ਨੇ, ਖਾਸ ਕਰਕੇ ਨੈਟੋ ਦੇ ਮੈਂਬਰ, ਉਹ ਰੂਸ ਦੇ ਕੋਲੋਂ ਐਨਰਜੀ ਕਾਹਦੇ ਵਾਸਤੇ ਖਰੀਦ ਰਹੇ ਆ? ਵੀ ਇਹਨਾਂ ਦੇ ਸਿਰ ਖਰਾਬ ਹੋ ਗਏ ਆ ਵੀ ਤੁਸੀਂ ਉਹਨੂੰ ਪੈਸੇ ਦੇ ਰਹੇ ਆ ਤੇ ਉਹ ਮੁੜ ਕੇ ਉਸੇ ਪੈਸੇ ਦੇ ਨਾਲ ਤੁਹਾਡੇ ਉੱਤੇ ਬੰਬ ਸੱਟ ਰਿਹਾ ਆ। ਕਹਿੰਦੇ ਮੈਨੂੰ ਸਮਝ ਨਹੀਂ ਲੱਗ ਰਹੀ ਵੀ ਸਿਆਣੇ ਮੁਲਕ ਇੱਦਾਂ ਕਿਉਂ ਕਰਨ ਲੱਗ ਪਏ ਆ। ਤੇ ਬਾਕੀ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਪਰਮਾਣੂ ਹਥਿਆਰਾਂ ਦਾ ਫੈਲਾਅ ਰੋਕਣ ਲਈ ਸਾਨੂੰ ਇਕੱਠੇ ਹੋਣਾ ਪੈਣਾ ਆ। ਜੈਵਿਕ ਹਥਿਆਰ, ਰਸਾਇਣਿਕ ਹਥਿਆਰ ਜਿਹੜੇ ਆ ਉਹਨਾਂ ਦੀ ਵਰਤੋਂ ਰੋਕਣ ਲਈ ਨਵੀਆਂ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਨਹੀਂ ਤਾਂ ਇਹ ਨਾ ਮੁਲਕ ਰਹਿਣੇ ਆ ਤੇ ਨਾ ਹੀ ਸੰਯੁਕਤ ਰਾਸ਼ਟਰ ਰਹਿਣਾ, ਸਭ ਕੁਝ ਤਬਾਹ ਹੋ ਜਾਣਾ ਆ। ਸੋ ਆਪਣੇ ਭਾਸ਼ਣ ਦੇ ਦੌਰਾਨ ਉਹਨਾਂ ਨੇ ਬਹੁਤਿਆਂ ਮੁਲਕਾਂ ਦੀ ਨਿਖੇਧੀ ਕੀਤੀ, ਇੱਕ ਮੁਲਕ ਦੀ ਸਿਫਤ ਕੀਤੀ ਆ ਜਿਹਦਾ ਨਾਂ ਐਲ ਸਲਵਾਡੋਰ ਆ। ਉਹ ਕਹਿੰਦੇ ਐਲ ਸਲਵਾਡੋਰ ਮੁਲਕ ਬਹੁਤ ਵਧੀਆ ਆ, ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਅਪਰਾਧੀ ਰੱਖ ਲਓਗੇ ਆਪਣੀਆਂ ਜੇਲ੍ਹਾਂ ਦੇ ਵਿੱਚ, ਤੇ ਉਹਨਾਂ ਨੇ ਕਹਿੰਦੇ ਬਹੁਤ ਹੀ ਪੇਸ਼ੇਵਰ ਢੰਗ ਦੇ ਨਾਲ ਸਾਡੇ ਅਪਰਾਧੀ ਉੱਥੇ ਸਾਂਭੇ ਹੋਏ ਆ। ਸੋ ਭਾਸ਼ਣ ਦੇ ਵਿੱਚ ਟਰੰਪ ਨੇ, ਜੇ ਆਪਾਂ ਕਹੀਏ Punjabi ਦੇ ਵਿੱਚ, ਤਾਂ ਯੂ ਐਨ ਦੇ ਚੀਥੜੇ ਉਡਾ ਦਿੱਤੇ, ਯੂਰਪ ਨੂੰ ਜਿਹੜਾ ਆ ਉਹ ਝੰਜੋੜ ਕੇ ਰੱਖ ਦਿੱਤਾ, ਦੁਨੀਆ ਨੂੰ ਦੱਸਿਆ ਕਿ ਗਾਹਾਂ ਇਮੀਗ੍ਰੇਸ਼ਨ ਨੀਤੀ ਜਿਹੜੀ ਆ ਕਿਹੋ ਜਿਹੀ ਹੋਣੀ ਆ। ਸੋ ਜਿਹੜੀ ਗੱਲ ਟਰੰਪ ਨੇ ਕਹੀ, ਉਹਨਾਂ ਦੇ ਅਖੀਰ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਅਮਰੀਕਾ ਦੇ ਵਿੱਚ ਇਹੋ ਜਿਹੀ ਨੀਤੀ ਲਿਆ ਰਹੇ ਹਾਂ ਇਮੀਗ੍ਰੇਸ਼ਨ ਦੀ, ਤੇ ਗਾਹਾਂ ਸਾਰੀ ਦੁਨੀਆ ਨੂੰ ਉਹ ਇਮੀਗ੍ਰੇਸ਼ਨ ਨੀਤੀ ਜਿਹੜੀ ਆ ਫੋਲੋ ਕਰਨੀ ਚਾਹੀਦੀ ਹੈ, ਖਾਸ ਕਰਕੇ ਯੂਰਪੀ ਮੁਲਕਾਂ ਨੂੰ। ਸੋ ਆਪਣਾ ਅੰਦਾਜ਼ਾ ਤੁਸੀਂ ਲਾ ਸਕਦੇ ਆ ਵੀ ਭਵਿੱਖ ਦੇ ਵਿੱਚ ਇਮੀਗ੍ਰੇਸ਼ਨ ਕਿਹੋ ਜਿਹੀ ਹੋਣੀ ਆ ਤੇ ਇੱਥੋਂ ਕਿਹੜੇ ਕਿਹੜੇ ਲੋਕ ਕੱਢੇ ਜਾਣੇ ਆ। ਸੋ ਅਖੀਰ ਦੇ ਵਿੱਚ ਸਾਰਾ ਕੁਝ ਕਰ ਕਰਾ ਕੇ, ਨਿਖੇਧੀਆਂ ਕਰਕੇ, ਜੂਤ ਫੇਰ ਕੇ, ਉਦੋਂ ਬਾਅਦ ਟਰੰਪ ਕਹਿੰਦੇ ਵੀ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਜਿਹੜਾ ਸਾਡਾ ਦੇਸ਼ ਅਮਰੀਕਾ ਆ ਉਹ ਸੰਯੁਕਤ ਰਾਸ਼ਟਰ ਦੇ ਨਾਲ ਸੌ ਪਰਸੈਂਟ ਖੜ੍ਹਾ ਆ। ਐਂਟੋਨੀਓ ਗੁਟਰੇਸ ਜਿਹੜੇ ਕਿ ਸਕੱਤਰ ਜਨਰਲ ਨੇ, ਉਹ ਕਹਿੰਦੇ ਵੀ ਮੈਂ ਇਹਨਾਂ ਦੇ ਨਾਲ ਕਈ ਵਾਰੀ ਅਸਹਿਮਤ ਹੁੰਦਾ ਆ, ਪਰ ਫਿਰ ਵੀ ਇਹਨਾਂ ਦਾ ਸਤਿਕਾਰ ਬਹੁਤ ਕਰਦਾ ਆ। ਇਹ ਸੰਸਥਾ ਜਿਹੜੀ ਆ ਬਹੁਤ ਤਾਕਤਵਰ ਆ। ਜਾਣੀ ਕਿ ਨੜਿਨਵੇਂ ਪਰਸੈਂਟ ਉਹਨਾਂ ਨੂੰ ਮਾੜਾ ਕਹਿ ਕੇ, ਉਹਨਾਂ ਨੂੰ ਸਾਰਾ ਕੁਝ ਸੁਣਾ ਕੇ ਬਾਅਦ ਦੇ ਵਿੱਚ ਪਲੋਸ ਵੀ ਲਿਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕਮਲਾ ਹੈਰਿਸ ਉਹਨਾਂ ਦੀ, ਜਿਹੜੇ ਕਿ ਰਿਪਬਲਿਕਨ ਪਾਰਟੀ ਦੇ ਅਮਰੀਕਾ ਵਿੱਚ ਉਮੀਦਵਾਰ ਸੀਗੇ ਤੇ ਡੋਨਲਡ ਟਰੰਪ ਕੋਲੋਂ, ਯਾਨੀ ਕਿ ਡੈਮੋਕਰੈਟਸ ਕੋਲੋਂ, ਸੌਰੀ, ਡੈਮੋਕਰੈਟ ਉਮੀਦਵਾਰ ਸੀਗੇ ਅਤੇ ਰਿਪਬਲਿਕਨ ਉਮੀਦਵਾਰ ਡੋਨਲਡ ਟਰੰਪ ਦੇ ਕੋਲੋਂ ਉਹ ਚੋਣ ਹਾਰ ਗਏ ਸੀਗੇ। ਸੋ ਕਮਲਾ ਹੈਰਿਸ ਨੇ ਹੁਣ ਇਸ ਗੱਲ ਨੂੰ ਪਬਲਿਕ ਦੇ ਵਿੱਚ ਲਿਆਂਦਾ ਆ ਕਿ ਉਹਨਾਂ ਨੇ ਸਹੀ ਮੌਕੇ ਨਹੀਂ ਬੋਲਿਆ, ਜਿਹਦੇ ਕਰਕੇ ਅਮਰੀਕਾ ਦਾ ਨੁਕਸਾਨ ਹੋਇਆ ਆ, ਪਾਰਟੀ ਦਾ ਨੁਕਸਾਨ ਹੋਇਆ ਜੀ। ਸੋ ਕਮਲਾ ਹੈਰਿਸ ਜਿਹੜੇ ਕਿ ਇੱਕ M S N B C T V ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰ ਰਹੇ ਸੀ, ਇੰਟਰਵਿਊ ਦੇ ਰਹੇ ਸੀਗੇ ਤੇ ਇੱਕ ਉਹਨਾਂ ਦੀ ਕਿਤਾਬ ਹੈਗੀ ਆ ਹੰਡਰਡ ਐਂਡ ਸੈਵਨ ਡੇਜ਼, ਉਹਦੇ ਵਿੱਚੋਂ ਗੱਲਾਂ ਬਾਤਾਂ ਕਰ ਰਹੇ ਸੀਗੇ। ਉਹ ਕਹਿੰਦੇ ਅਮਰੀਕਾ ਦੇ ਲੋਕ, ਖਾਸ ਕਰਕੇ ਜਿਹੜੇ ਡੈਮੋਕਰੈਟਸ ਨੇ, ਉਹ ਇਹ ਗੱਲ ਸਮਝ ਰਹੇ ਸੀਗੇ ਕਿ ਜੋ ਬਾਈਡਨ ਬਜ਼ੁਰਗ ਹੋ ਚੁੱਕੇ ਆ ਤੇ ਅਮਰੀਕਾ ਦੀ ਵਾਗਡੋਰ ਉਹਨਾਂ ਦੇ ਹੱਥਾਂ ਵਿੱਚ ਦੇਣੀ ਸਹੀ ਨਹੀਂ, ਪਰ ਫਿਰ ਵੀ ਉਹਨਾਂ ਨੂੰ ਰਾਸ਼ਟਰਪਤੀ ਦੇ ਅਹੁਦੇ ਦਾ ਉਮੀਦਵਾਰ ਜਿਹੜਾ ਬਣਾ ਦਿੱਤਾ ਗਿਆ। ਅਖੀਰ ਦੇ ਵਿੱਚ ਜਾ ਕੇ ਜਦੋਂ ਥੋੜ੍ਹੇ ਦਿਨ ਰਹਿੰਦੇ ਸੀਗੇ, ਉਹਨਾਂ ਦੀ ਉਮੀਦਵਾਰੀ ਵਾਪਸ ਲੈ ਲਈ ਗਈ, ਮੈਨੂੰ ਉਮੀਦਵਾਰ ਬਣਾ ਦਿੱਤਾ ਗਿਆ, ਜਦੋਂ ਕਿ ਉਹ ਕਹਿੰਦੇ ਵੀ ਮੈਨੂੰ ਬੋਲਣਾ ਚਾਹੀਦਾ ਸੀਗਾ। ਮੇਰੇ ਮਨ ਵਿੱਚ ਇਹ ਗੱਲ ਸੀਗੀ ਕਿ ਅਮਰੀਕਾ ਦੇ ਲੋਕ ਜੋ ਬਾਈਡਨ ਨੂੰ ਚਾਹੁੰਦੇ ਨਹੀਂ ਹੈਗੇ ਕਿਉਂਕਿ ਉਹਨਾਂ ਦੀ ਉਮਰ ਬਹੁਤ ਹੋ ਚੁੱਕੀ ਆ, ਪਰ ਵਾਈਟ ਹਾਊਸ ਗੱਲ ਹੀ ਇਹ ਚੱਲ ਰਹੀ ਸੀ ਕਿ Joe and Jill want this, Joe and Jill want that, ਮਤਲਬ ਕਿ ਜੋ ਬਾਈਡਨ ਅਤੇ ਉਹਨਾਂ ਦੀ ਪਤਨੀ ਇਹ ਚਾਹੁੰਦੇ ਆ, ਉਹ ਚਾਹੁੰਦੇ ਆ। ਕਹਿੰਦੇ ਵੀ ਮੈਨੂੰ ਸਹੀ ਮੌਕੇ 'ਤੇ ਬੋਲਣਾ ਚਾਹੀਦਾ ਸੀਗਾ ਵੀ ਇਹ ਚੁਆਇਸ ਸਹੀ ਨਹੀਂ ਹੈਗੀ, ਵੀ ਜੇਕਰ ਜੋ ਬਾਈਡਨ ਨੂੰ ਖੜ੍ਹਾ ਕੀਤਾ ਜਾਂਦਾ ਆ ਤਾਂ ਆਪਣੀ ਪਾਰਟੀ ਹਾਰ ਜਾਣੀ ਆ। ਕਹਿੰਦੇ ਮੈਂ ਉਦੋਂ ਚੁੱਪ ਰਹੀ ਅਤੇ ਮੈਨੂੰ ਹੁਣ ਇਸ ਗੱਲ ਦਾ ਪਛਤਾਵਾ ਹੈ ਕਿ ਮੈਨੂੰ ਉਦੋਂ ਚੁੱਪ ਨਹੀਂ ਰਹਿਣਾ ਚਾਹੀਦਾ ਸੀ। ਜੇਕਰ ਮੈਂ ਸਹੀ ਮੌਕੇ 'ਤੇ ਬੋਲੀ ਹੁੰਦੀ, ਸਹੀ ਮੌਕੇ ਦੇ ਉੱਤੇ ਸਹੀ ਉਮੀਦਵਾਰ ਖੜ੍ਹਾ ਹੁੰਦਾ ਤੇ ਅੱਜ ਅਮਰੀਕਾ ਜਿਹੜਾ ਹੈ ਉਹ ਸਹੀ ਹੱਥਾਂ ਦੇ ਵਿੱਚ ਹੁੰਦਾ। ਮਤਲਬ ਕਿ ਟਰੰਪ ਬਾਰੇ ਉਹ ਕਹਿ ਰਹੇ ਆ ਕਿ ਅਮਰੀਕਾ ਗਲਤ ਹੱਥਾਂ ਦੇ ਵਿੱਚ ਚਲੇ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੀ, ਜਿਹੜੇ ਕਿ ਜੇਲ੍ਹ ਦੇ ਵਿੱਚ ਨਜ਼ਰਬੰਦ, ਜਿਹੜੇ ਨਾਭਾ ਜੇਲ੍ਹ ਵਿੱਚ ਨਜ਼ਰਬੰਦ ਅਕਾਲੀ ਆਗੂ ਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲ ਕੇ ਆਏ ਆ। ਸੋ ਦੋਹਾਂ ਦੀ ਦੂਰੋਂ ਨੇੜਿਓਂ ਰਿਸ਼ਤੇਦਾਰੀ ਵੀ ਆ, ਪਰ ਇਹ ਗੱਲ ਇੱਕ ਐਡੀ ਵੱਡੀ ਇਸ ਕਰਕੇ ਬਣੀ ਆ ਕਿ ਅਕਾਲੀ ਆਗੂਆਂ ਨੂੰ ਵੀ ਮਜੀਠੀਆ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ, ਚਾਹੇ ਉਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਆ, ਸਿਕੰਦਰ ਸਿੰਘ ਮਲੂਕਾ ਆ, ਵਿਰਸਾ ਸਿੰਘ ਵਲਟੋਹਾ ਆ ਜਾਂ ਮਹੇਸ਼ਿੰਦਰ ਸਿੰਘ ਗਰੇਵਾਲ ਆ। ਪਰ ਅੱਜ ਰਾਧਾ ਸੁਆਮੀ ਬਾਬੇ ਨੂੰ ਉਹਨਾਂ ਦੇ ਨਾਲ ਮਿਲਣ ਦੀ ਆਗਿਆ ਦੇ ਦਿੱਤੀ ਗਈ ਆ ਤੇ ਇਹ ਬੈਠਕ ਜਿਹੜੀ ਆ ਅੱਧੇ ਘੰਟੇ ਦੇ ਕਰੀਬ ਚੱਲੀ ਆ। ਇਹਦੇ ਵਿੱਚ ਕੀ ਫੈਸਲੇ ਲਏ ਆ, ਹਜੇ ਤੱਕ ਉਹ ਗੱਲਾਂ ਬਾਹਰ ਨਹੀਂ ਆਈਆਂ, ਪਰ ਇਹ ਚਰਚਾ ਜ਼ਰੂਰੀ ਆ ਕਿ ਰਾਧਾ ਸੁਆਮੀ ਡੇਰੇ ਦੇ ਮੂਹਰੇ Punjab ਸਰਕਾਰ ਵੀ ਜਿਹੜੀ ਆ ਉਹ ਝੁਕੀ ਹੋਈ ਪ੍ਰਤੀਤ ਹੋ ਰਹੀ ਆ ਵੀ ਪਾਰਟੀ ਦੇ ਆਗੂ ਨੂੰ ਪਾਰਟੀ ਦੇ ਆਗੂ ਨਹੀਂ ਮਿਲ ਸਕਦੇ, ਪਰ ਇੱਕ ਡੇਰੇ ਦਾ ਬਾਬਾ ਜਿਹੜਾ ਆ ਉਹ ਮਿਲ ਸਕਦਾ ਆ। ਹੁਣ ਇਸ ਗੱਲ ਦੀ ਤੁਲਨਾ ਇਸ ਗੱਲ ਨਾਲ ਕੀਤੀ ਜਾ ਰਹੀ ਆ ਕਿ ਚਾਰ ਸਾਲ ਅਮਰੀਕਾ ਦੇ ਵਿੱਚ ਰਹਿਣ ਤੋਂ ਬਾਅਦ ਭਾਈ ਜਗਤਾਰ ਸਿੰਘ ਹਵਾਰਾ ਹੋਣਾਂ ਦੀ ਮਾਤਾ ਜੀ ਬੀਬੀ ਨਰਿੰਦਰ ਕੌਰ ਬਹੁਤ ਹੀ ਬਜ਼ੁਰਗ ਹਾਲਤ ਵਿੱਚ ਵਾਪਸ ਆਪਣੇ ਪਿੰਡ ਪਹੁੰਚੇ ਆ, ਇਸ ਆਸ ਦੇ ਨਾਲ ਕਿ ਉਹ ਇਸ ਉਮਰੇ ਆਪਣੇ ਪੁੱਤ ਦੇ ਨਾਲ ਮਿਲ ਸਕਣ। ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਕਿ ਬਹੁਤ ਹੀ ਸਖਤ ਸੁਰੱਖਿਆ ਦੀ ਜੇਲ੍ਹ ਤਿਹਾੜ ਜੇਲ੍ਹ ਦਿੱਲੀ ਦੇ ਵਿੱਚ ਨਜ਼ਰਬੰਦ ਨੇ।
ਪਿਛਲੇ ਤੀਹ ਸਾਲ ਉਹਨਾਂ ਨੇ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਨਜ਼ਰਬੰਦੀ ਕੱਟੀ ਆ ਅਤੇ ਉਹ ਵੀ ਆਪਣੀ ਮਾਤਾ ਨੂੰ ਮਿਲਣਾ ਚਾਹੁੰਦੇ ਆ। ਸੋ ਕੀ ਕਦੀ ਡੇਰਾ ਮੁਖੀ ਜਿਹੜਾ ਆ ਗੁਰਮੀਤ ਰਾਮ ਰਹੀਮ, ਉਹਨੂੰ ਫਰਲੋ ਦੇਣ ਵਾਲਾ ਸਰਕਾਰੀ ਤੰਤਰ, ਜਾਂ ਫਿਰ ਹੁਣ ਰਾਧਾ ਸੁਆਮੀ ਨੂੰ ਮਜੀਠੀਏ ਦੇ ਨਾਲ ਮਿਲਣੀਆਂ ਕਰਾਉਣ ਵਾਲਾ ਸਰਕਾਰੀ ਤੰਤਰ, ਕੀ ਮਾਤਾ ਨਰਿੰਦਰ ਕੌਰ ਨੂੰ ਭਾਈ ਜਗਤਾਰ ਸਿੰਘ ਤਾ ਹਵਾਰਾ ਦੇ ਨਾਲ ਮਿਲਣ ਦੀ ਆਗਿਆ ਦਊਗਾ? ਸੋ ਇਹ ਇੱਕ ਵੱਡਾ ਸਵਾਲ ਜਿਹੜਾ ਆ ਹੁਣ ਖੜ੍ਹਾ ਆ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਹਵਾਰਾ ਤੇ ਉਹਨਾਂ ਦੀ ਮਾਤਾ ਜੀ ਦੀ ਮਿਲਣੀ ਜਿਹੜੀ ਆ ਹੁੰਦੀ ਆ ਕਿ ਨਹੀਂ, ਕਿਉਂਕਿ ਠੱਗਾਂ ਚੋਰਾਂ ਦੀਆਂ ਮਿਲਣੀਆਂ ਜਿਹੜੀਆਂ ਆ ਉਹ ਝੱਟ ਹੋ ਜਾਂਦੀਆਂ ਆ। ਗੁਰਮੀਤ ਰਾਮ ਰਹੀਮ ਵਰਗਿਆਂ ਦੀਆਂ ਤੁਸੀਂ ਦੇਖੋ ਵੀ ਕਿੰਨੀ ਵਾਰੀ ਉਹਨੂੰ ਫਰਲੋ ਮਿਲੀ ਆ, ਕਿੰਨੀ ਵਾਰੀ ਉਹਨੂੰ ਪੈਰੋਲ ਮਿਲੀ ਆ, ਕੋਈ ਪੁੱਛ ਗਿੱਛ ਕਰਨ ਵਾਲਾ ਨਹੀਂ ਆ। ਅਤੇ ਦੂਜੇ ਪਾਸੇ ਸਿਆਸੀ ਲੋਕ ਜਿਹੜੇ ਨੇ ਉਹਨਾਂ ਦੀਆਂ ਮਿਲਣੀਆਂ ਵੀ ਬੜੀਆਂ ਸੋਹਣੀਆਂ ਹੋ ਰਹੀਆਂ ਆ। ਤੁਹਾਡੇ ਸਾਹਮਣੇ ਜਿਹੜੇ ਅੱਜ ਮਜੀਠੀਆ ਨੂੰ ਡੇਰਾ ਬਿਆਸ ਦੇ ਮੁਖੀ ਮਿਲ ਕੇ ਆਏ ਆ, ਪਰ ਜਿਹੜੇ ਪੰਥਕ ਲੋਕ ਨੇ ਉਹਨਾਂ ਨੂੰ ਰੋਕਿਆ ਜਾਂਦਾ ਆ। ਸੋ ਇਹ ਹੁਣ ਸਵਾਲ ਦੇਖਦੇ ਹਾਂ ਕਿ ਵੱਡਾ ਬਣਦਾ ਆ ਕਿ ਨਹੀਂ, ਭਾਈ ਹਵਾਰਾ ਦੇ ਪਰਿਵਾਰ ਦੀ ਮਿਲਣੀ ਹੁੰਦੀ ਆ ਜਾਂ ਨਹੀਂ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਹੜ੍ਹਾਂ ਦੀ। ਜਿਹੜੇ ਹੜ੍ਹ ਆਏ ਆ ਇਸ ਸਾਲ, ਉਹਨੇ ਵੀਹ ਜ਼ਿਲ੍ਹਿਆਂ ਦੇ ਤਕਰੀਬਨ ਇੱਕੀ ਸੌ ਤੋਂ ਵੱਧ ਪਿੰਡਾਂ ਦੀ ਚਾਰ ਤੋਂ ਪੰਜ ਲੱਖ ਏਕੜ ਜ਼ਮੀਨ ਜਿਹੜੀ ਆ ਉਹ ਖਰਾਬ ਕੀਤੀ ਆ। ਫਸਲਾਂ ਤਾਂ ਬਰਬਾਦ ਹੋ ਹੀ ਚੁੱਕੀਆਂ ਆ, ਪਰ ਜਿਹੜਾ ਕਿ ਰੇਤੇ, ਮਿੱਟੀ ਅਤੇ ਲੱਕੜ ਦਾ ਮਿਸ਼ਰਣ ਜਿਹੜਾ ਉਹ ਇਸ ਲੱਖਾਂ ਏਕੜ ਧਰਤੀ ਦੇ ਉੱਤੇ ਫੈਲਿਆ ਹੋਇਆ। ਸੋ ਜੇਕਰ ਇਕੱਲਾ ਰੇਤਾ ਹੋਵੇ ਜਿਹੜਾ ਆਪਾਂ ਉਸਾਰੀ ਦੇ ਵਿੱਚ ਵਰਤਦੇ ਹਾਂ, ਸੈਂਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵਿਕ ਜਾਂਦੀ ਆ, ਉਹ ਪੱਧਰੀ ਹੁੰਦੀ ਆ, ਲੋਕੀ ਵਰਤ ਲੈਂਦੇ ਆ। ਪਰ ਜਿਹੜਾ ਸਮਾਨ ਇਹ ਆਇਆ ਆ ਜਿਹਨੂੰ ਗੱਭ ਕਹਿੰਦੇ ਆ, ਇਹਦੇ ਵਿੱਚ ਕੁਛ ਰੇਤਾ ਹੁੰਦਾ, ਕੁਛ ਮਿੱਟੀ ਹੁੰਦੀ ਆ, ਕੁਛ ਇਹਦੇ ਵਿੱਚ ਕਲੇ ਹੁੰਦਾ ਆ, ਚੀਕਣੀ ਮਿੱਟੀ ਹੁੰਦੀ ਆ, ਅਤੇ ਨਾਲ ਦੀ ਨਾਲ ਜਿਹੜੇ ਦਰੱਖਤਾਂ ਦਾ ਚੂਰ ਭੂਰ ਜਾਂ ਟਾਹਣੇ ਵਗੈਰਾ ਹੁੰਦੇ ਆ, ਲੱਕੜ ਹੁੰਦੀ ਆ। ਸੋ ਇਹ ਸਿਰਫ ਭਰਤੀ ਤੋਂ ਬਿਨਾਂ ਕਿਸੇ ਕੰਮ ਨਹੀਂ ਆਉਂਦਾ। ਹੁਣ ਚਾਹੀਦਾ ਤਾਂ ਇਹ ਸੀਗਾ ਕਿ ਸਰਕਾਰ ਆਪਣੇ ਖਰਚੇ ਦੇ ਉੱਤੇ ਇਹਨਾਂ ਨੂੰ ਖੇਤਾਂ ਨੂੰ ਪੱਧਰਾ ਕਰਾਉਂਦੀ, ਪਰ ਸਰਕਾਰ ਜਿਹੜੀ ਆ ਗੂੰਗੀ ਬੋਲੀ ਬਣ ਕੇ ਘੇਸਲ ਮਾਰ ਕੇ ਸੌਂ ਗਈ ਆ ਅਤੇ ਲੋਕੀ ਆਪਣੇ ਸਿਰ ਖੁਦ ਆਪਣੇ ਟਰੈਕਟਰ ਲਾ ਕੇ, ਆਪਣੇ ਦਾਨੀ ਸੱਜਣਾਂ ਦੇ ਟਰੈਕਟਰ ਲਾ ਕੇ ਖੇਤ ਪੱਧਰੇ ਕਰਨ ਲੱਗੇ ਹੋਏ ਆ, ਕਿਉਂਕਿ ਇਹ ਮਿੱਟੀ ਦਾ ਗਾਹਕ ਜਿਹੜਾ ਖੜ੍ਹੇ ਪੈਰ ਕੋਈ ਨਹੀਂ ਹੈਗਾ। ਸੋ ਜੇਕਰ ਰੇਤਾ ਵੀ ਕਿਸੇ ਦੇ ਖੇਤ ਵਿੱਚ ਹੈਗਾ ਉਹ ਵੀ ਨਹੀਂ ਚੱਕਿਆ ਜਾ ਰਿਹਾ, ਅਤੇ ਇਹ ਮਿੱਟੀ ਜਿਹੜੀ ਰਲਵੀਂ ਮਿਲਵੀਂ ਆ ਇਹਨੂੰ ਵੀ ਕੋਈ ਨਹੀਂ ਚੱਕ ਰਿਹਾ, ਅਤੇ ਜੇ ਕੋਈ ਚੱਕ ਵੀ ਰਿਹਾ ਤਾਂ ਬਹੁਤ ਡਿੱਗੇ ਹੋਏ ਭਾਅ 'ਤੇ ਚੱਕ ਰਿਹਾ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਤਾਂ ਇੱਥੇ ਪਈ ਰਹਿਣੀ ਆ। ਸੋ ਜਿਹਨਾਂ ਲੋਕਾਂ ਕੋਲ ਸਮਰੱਥਾ ਆ, ਜੇ ਕਿਸੇ ਕੋਲ ਪੰਜ ਕਿੱਲੇ ਆ ਜਾਂ ਦਸ ਕਿੱਲੇ ਆ, ਉਹਨੇ ਕਰਾਹ ਕੇ ਇਹ ਮਿੱਟੀ ਜਿਹੜੀ ਆ ਆਪਣੇ ਇੱਕ ਖੇਤ ਵਿੱਚ ਢੇਰੀ ਲਾ ਰਹੀ ਆ, ਪਰ ਜਿਹਨਾਂ ਕੋਲ ਖੇਤ ਹੀ ਇੱਕ ਦੋ ਆ ਉਹਨਾਂ ਦੇ ਕੋਲ ਕੋਈ ਵੀ ਰਾਹ ਜਿਹੜਾ ਦਿਖਾਈ ਨਹੀਂ ਦੇ ਰਿਹਾ। ਸੋ ਇਸ ਕਰਕੇ ਇਹ ਮਿੱਟੀ ਜਿਹੜੀ ਆ, ਜਿਹੜੀ ਗਾਰ ਤੋਂ ਬਣੀ ਆ, ਇਹ Punjab ਦੀ ਉਪਜਾਊ ਜ਼ਮੀਨ ਦਾ ਵੀ ਨੁਕਸਾਨ ਕਰ ਰਹੀ ਆ। ਕੁਛ ਥਾਂ ਦੇ ਉੱਤੇ ਇਹ ਪੰਜ ਦਸ ਸੈਂਟੀਮੀਟਰ ਆ ਜਿਹੜੀ ਕਿ ਕਰਾਹ ਕੇ ਪਰੇ ਧੱਕੀ ਜਾ ਸਕਦੀ ਆ ਜਾਂ ਪਲਟਾਵੇਂ ਹਲਾਂ ਦੇ ਨਾਲ ਮਿਕਸ ਕੀਤੀ ਜਾ ਸਕਦੀ ਆ, ਪਰ ਕਈ ਥਾਈਂ ਇਹ ਫੁੱਟਾਂ ਵਿੱਚ ਆ, ਇੱਕ ਫੁੱਟ, ਪੰਜ ਫੁੱਟ, ਅੱਠ ਫੁੱਟ ਤੱਕ ਵੀ ਹੈਗੀ ਆ। ਸੋ ਉਹਨੂੰ ਚੱਕਣ ਵਾਸਤੇ ਜੇ ਸੀ ਬੀ ਮਸ਼ੀਨਾਂ ਦੀ ਲੋੜ ਪੈਣੀ ਆ, ਹੈਵੀ ਮਸ਼ੀਨਰੀ ਦੀ ਲੋੜ ਪੈਣੀ ਆ, ਅਤੇ ਕਿਸਾਨ ਵਿਚਾਰੇ ਨਮੋਸ਼ ਹੋ ਕੇ ਬੈਠੇ ਆ ਵੀ ਇਹਦਾ ਕੀ ਹੱਲ ਕੀਤਾ ਜਾਵੇ। ਸੋ ਜਿਹੜੇ ਮਿੱਟੀ ਚੱਕਣ ਵਾਲੇ ਨੇ, ਠੇਕੇਦਾਰ ਨੇ, ਉਹ ਮਤਲਬ ਜੇ ਪੰਜ ਡਾਲਰ ਦੀ ਚੀਜ਼ ਆ ਤਾਂ ਉਹ ਪੱਚੀ ਪੈਸੇ ਵਿੱਚ ਖਰੀਦਣਾ ਚਾਹੁੰਦੇ ਆ ਵੀ ਸਾਨੂੰ ਮੁਫਤ ਦੇ ਭਾਅ ਦਿੱਤਾ ਜਾਵੇ ਸਾਰਾ ਕੁਛ। ਸੋ ਹਜ਼ਾਰਾਂ ਕਰੋੜ ਰੁਪਇਆ ਖਰਚ ਹੋ ਚੁੱਕਾ ਆ।
ਹਜ਼ਾਰਾਂ ਕਰੋੜ ਰੁਪਇਆ ਹੋਰ ਖਰਚ ਆਉਣਾ ਆ, ਜਿਹਦੇ ਨਾਲ ਮਿੱਟੀ ਚੱਕੀ ਜਾਣੀ ਆ। ਤੇ ਸਭ ਤੋਂ ਵੱਡੇ ਕਮਾਲ ਦੀ ਗੱਲ ਇਹ ਹੈ ਕਿ ਸਾਰਾ ਕੁਝ ਪੰਜਾਬੀਆਂ ਦੀ ਜੇਬ ਚੋਂ ਜਾ ਰਿਹਾ ਆ, ਆਮ ਲੋਕਾਂ ਦੀ ਜੇਬ ਚੋਂ ਜਾ ਰਿਹਾ, ਚਾਹੇ ਉਹ Punjab ਦੇ ਆ, ਚਾਹੇ ਹਰਿਆਣੇ ਰਾਜਸਥਾਨ ਦੇ ਜਿਹੜੇ ਹਮਾਇਤ ਕਰਨ ਆਏ ਆ ਉਹ ਆ, ਤੇ ਚਾਹੇ ਬਾਹਰਲੇ ਮੁਲਕਾਂ ਵਿੱਚ ਬੈਠੇ Punjabi ਜਿਹੜੇ ਪੈਸੇ ਭੇਜ ਰਹੇ ਆ। ਸਰਕਾਰਾਂ ਜਾਣ ਬੁੱਝ ਕੇ ਘੇਸਲ ਮਾਰ ਕੇ ਸੌਂ ਗਈਆਂ ਆ, ਚਾਹੇ Punjab ਸਰਕਾਰ ਆ ਤੇ ਚਾਹੇ ਭਾਰਤ ਸਰਕਾਰ ਆ, ਕਿ ਆਪਣੇ ਕੋਲੋਂ ਪੈਸੇ ਲਾਉਂਦੇ ਆ, ਲਾਈ ਜਾਣ ਦਿਓ, ਤੇ ਨਾਲੇ ਬੋਲਦੇ ਵੀ ਕੁਛ ਨਹੀਂ। ਸੋ ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਲੋਕਾਂ ਦੇ ਵਿੱਚ ਗੁੱਸਾ ਹੁੰਦਾ, ਇੱਕ ਨਾਰਾਜ਼ਗੀ ਹੁੰਦੀ ਕਿ ਸਰਕਾਰਾਂ ਨੇ ਸਾਡੀ ਬਾਂਹ ਨਹੀਂ ਫੜੀ, ਪਰ ਕਿਉਂਕਿ ਪੈਸਾ ਬਾਹਰੋਂ ਚੱਲ ਗਿਆ, ਉੱਥੋਂ Punjab ਹਰਿਆਣੇ ਵਾਲੇ ਮਦਦ ਕਰੀ ਜਾਂਦੇ ਆ, ਉਹਦੇ ਨਾਲ ਜਿਹੜਾ ਸਰਕਾਰ ਪ੍ਰਤੀ ਗੁੱਸਾ ਸੀਗਾ ਸਮਾਂ ਉਲਟਾ ਮਨਫੀ ਹੋ ਗਿਆ ਵੀ ਕੰਮ ਤਾਂ ਚੱਲੀ ਜਾਂਦਾ ਆ। ਤੇ ਜੇ ਕੰਮ ਨਾ ਚੱਲਦਾ ਹੁੰਦਾ ਸਰਕਾਰ ਦੇ ਮਗਰ ਲੋਕਾਂ ਨੇ ਪੈਣਾ ਸੀਗਾ। ਹੁਣ ਕੰਮ ਚੱਲੀ ਜਾਂਦਾ ਕਰਕੇ ਲੋਕ ਜਿਹੜੇ ਕੰਮ 'ਚ ਬਿਜ਼ੀ ਨੇ, ਪੈਸਾ ਬਾਹਰੋਂ ਅੰਦਰੋਂ ਜਾਈ ਜਾਂਦਾ ਆ, ਤੇ ਸਰਕਾਰ ਆਰਾਮ ਨਾਲ ਨਜ਼ਾਰੇ ਲੈ ਰਹੀ ਆ, ਕਿਉਂਕਿ ਜਿਹੜਾ ਕੰਮ ਸਰਕਾਰ ਨੇ ਕਰਨਾ ਸੀ ਉਹ ਆਮ ਲੋਕ ਕਰ ਰਹੇ ਆ, ਉਹਨਾਂ ਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਸੋ Punjab ਦੇ ਲੋਕਾਂ ਦੇ ਵਿੱਚ ਇੱਕ ਭਾਵਨਾ ਹੈਗੀ ਆ ਮਦਦ ਕਰਨ ਦੀ ਇੱਕ ਦੂਜੇ ਦੀ, ਸੋ ਉਹਦਾ ਇਹ ਉਲਟਾ ਜਿਹੜਾ ਫਾਇਦਾ ਸਰਕਾਰਾਂ ਚੱਕ ਰਹੀਆਂ ਆ। ਤੇ Punjab ਦੇ ਵਿੱਚ ਜੇ ਕੁਛ ਇਸ ਵੇਲੇ ਹੋ ਰਿਹਾ ਆ ਹੜ੍ਹਾਂ ਦੀ ਮਾਰ ਹੇਠ ਆਏ ਇਲਾਕਿਆਂ ਵਿੱਚ, ਉਹ ਲੋਕ ਹੀ ਕਰ ਰਹੇ ਆ, ਉਹੀ ਇੱਕ ਦੂਜੇ ਦੀ ਮਦਦ ਕਰ ਰਹੇ ਆ ਜਾਂ ਆਪਣੀ ਖੁਦ ਦੀ ਮਦਦ ਕਰ ਰਹੇ ਆ। ਸਰਕਾਰਾਂ ਜਿਹੜੀਆਂ ਕਿ ਇਹ ਕਹਿ ਸਕਦੇ ਹਾਂ ਕਿ ਸਿਰਹਾਣੇ ਥੱਲੇ ਬਾਂਹ ਦੇ ਕੇ ਸੁੱਤੀਆਂ ਪਈਆਂ, ਉਹਨਾਂ ਨੂੰ ਕੋਈ ਵੀ ਫਿਕਰ ਨਹੀਂ ਹੈਗਾ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਲੈ ਕੇ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।